ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੁਹਾਡਾ ਮੁੜ ਤੋਂ ਸਵਾਗਤ ਹੈ ਚੈਨਲ YouTube ਵਾਲੇ ਫਾਰਮਰ ਤੇ। ਅੱਜ ਅਸੀਂ ਤੁਹਾਡੇ ਲਈ ਜੋ ਜਾਣਕਾਰੀ ਲੈ ਕੇ ਆਏ ਹਾਂ, ਉਹ ਹੈ ਜੀ ਸਰੋਂ ਦੇ ਰੇਟ ਦੇ ਕੀ ਤਾਜ਼ਾ ਹਾਲਾਤ ਬਣੇ ਹੋਏ ਨੇ ਜੂਨ 2024 ਦੇ ਵਿੱਚ, ਕਿਉਂਕਿ ਲਗਾਤਾਰ ਜਿਹੜੀ ਮੰਡੀ ਦੇ ਰੇਟ ਨੇ ਉਹ ਵਧ ਰਹੇ ਨੇ। ਇਲੈਕਸ਼ਨ ਦੇ ਰਿਜ਼ਲਟ ਤੋਂ ਬਾਅਦ ਕੁਝ ਜ਼ਿਆਦਾ ਹੀ ਉਛਾਲ ਪੰਜਾਬ ਦੇ ਵਿੱਚ ਸਰੋਂ ਦੇ ਰੇਟ ਦੇ ਵਿੱਚ ਆਇਆ ਹੈ ਤੇ ਕਿਵੇਂ ਦਾ ਰੇਟ ਹੈ, ਕੀ ਹਾਲਾਤ ਬਣੇ ਹੋਏ ਨੇ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਿਆ ਕਰੋ ਤੇ ਬਾਕੀ ਆਪਣੇ ਯਾਰਾਂ ਦੋਸਤਾਂ ਤੱਕ, ਆਪਣੇ ਬਾਕੀ ਕਿਸਾਨ ਮਿੱਤਰਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਅਗਰ ਅਸੀਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਜਿਹੜੇ ਹੁਣ ਹਾਲਾਤ ਬਣੇ ਹੋਏ ਨੇ ਇਸ ਟਾਈਮ, ਜਿਹੜਾ ਕੱਲ੍ਹ 6 ਜੂਨ 2024 ਦਾ ਰੇਟ ਹੈ ਜੀ, ਉਹ ਜਿਹੜਾ ਮੈਕਸਿਮਮ ਰੇਟ ਰਿਹਾ ਜੀ, ਉਹ ਰਿਹਾ 5580 ਰੁਪਏ। ਘੱਟੋ ਘੱਟ ਰੇਟ ਰਿਹਾ ਜੀ 5210 ਰੁਪਏ। ਜਿਹੜਾ ਐਵਰੇਜ ਰੇਟ ਮੇਨਟੇਨ ਰਿਹਾ ਪੰਜਾਬ ਦੇ ਵਿੱਚ ਸਰੋਂ ਦਾ, ਉਹ ਰਿਹਾ ਜੀ 5410 ਰੁਪਏ। ਅਗਰ ਅਸੀਂ ਹੁਣ ਗੱਲ ਕਰ ਲਈਏ ਮਾਰਕੀਟ ਵਾਈਜ਼, ਤਾਂ ਮਾਰਕੀਟ ਵਾਈਜ਼ ਗੱਲ ਕਰ ਲਈਏ ਅਗਰ ਆਪਾਂ ਜੀ, ਤਾਂ ਹੁਣ ਜਿਹੜੀ ਮਾਰਕੀਟ ਦੀ ਗੱਲ ਕਰੀਏ, ਜਿਹੜੀ ਮੇਨ ਮੰਡੀਆਂ ਨੇ, ਮੰਡੀ ਦੇ ਹਿਸਾਬ ਨਾਲ ਦੇਖੀਏ, ਅਬੋਹਰ ਮੰਡੀ ਦੇ ਵਿੱਚ ਜਿਹੜਾ ਰੇਟ ਚੱਲਿਆ ਕੁਆਂਟਲ ਦਾ 5410 ਚੱਲਿਆ ਜੀ। ਖੰਨਾ ਦੇ ਵਿੱਚ 4900 ਚੱਲਿਆ। ਅਹਿਮਦਗੜ੍ਹ ਮੰਡੀ ਦੇ ਵਿੱਚ 5090 ਰੁਪਏ, ਨਵਾਂ ਸ਼ਹਿਰ ਮੰਡੀ ਦੇ ਵਿੱਚ 5500 ਅਤੇ ਮੌੜ ਮੰਡੀ ਦੇ ਵਿੱਚ 4700 ਰੁਪਈਆ। ਪਿਛਲੇ ਅਗਰ ਲਗਾਤਾਰ ਆਉਂਦੇ ਦਿਨਾਂ ਦੀ ਗੱਲ ਕਰੀਏ, ਜੂਨ ਤੋਂ ਸ਼ੁਰੂਆਤ ਦੇ ਵਿੱਚ ਜਿਹੜਾ ਰੇਟ ਸੀ, ਮਤਲਬ ਜੋ 30 ਮਈ ਨੂੰ ਰੇਟ ਸੀ, ਉਹ ਸੀ 5090 ਰੁਪਏ। ਤੇ ਹੁਣ ਜਿਹੜਾ 6 ਜੂਨ ਦਾ ਰੇਟ ਹੈ ਜੀ, ਉਹ ਹੈਗਾ ਜੀ 5410 ਰੁਪਏ। ਲਗਭਗ ਸਿੱਧਾ ਸਿੱਧਾ 500 ਰੁਪਏ ਦੇ ਨੇੜੇ ਤੇੜੇ ਜਾਂ 400 ਕੁਛ ਰੁਪਏ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਵਾਧਾ ਹੋਇਆ ਹੈ ਜੀ ਰੇਟਾਂ ਦਾ। ਕਾਫੀ ਰੇਟ ਵਧਣ ਦੀ ਉਮੀਦ ਅੱਗੇ ਵੀ ਹੈ। ਜਿਨ੍ਹਾਂ ਕਿਸਾਨ ਵੀਰਾਂ ਨੇ ਸਰੋਂ ਸਟੋਰ ਕਰ ਰੱਖੀ ਹੈ, ਉਹਨਾਂ ਦੇ ਲਈ ਇਹ ਗੋਲਡਨ ਪੀਰੀਅਡ ਚੱਲ ਰਿਹਾ ਹੈ ਤਾਂ ਕਿ ਉਹ ਮੁਨਾਫਾ ਵੱਧ ਤੋਂ ਵੱਧ ਖੱਟ ਸਕਣ ਇਸ ਟਾਈਮ। ਬਾਕੀ ਜੋ ਵੀ ਨਵੀਂ ਅਪਡੇਟ ਹੋਵੇਗੀ ਸਰੋਂ ਦੇ ਰੇਟ ਦੀ, ਜਲਦ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਬਾਕੀ ਨਵੇਂ ਰੇਟਾਂ ਦੇ ਲਈ ਕਿਸੇ ਹੋਰ ਚੀਜ਼ ਦਾ ਰੇਟ ਅਗਰ ਤੁਹਾਨੂੰ ਪਤਾ ਕਰਨਾ ਹੈ ਤਾਂ ਕਮੈਂਟ ਬਾਕਸ ਵਿੱਚ ਲਿਖ ਦਿਓ, ਅਸੀਂ ਉਸ ਦੇ ਬਾਰੇ ਵੀ ਜਲਦ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ।